ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel SHIVRAJ DHILLON ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਆਨਸਰ ਕੀ ਦਸੰਬਰ 2020 11th, ਯਾਨੀ 11ਵੀਂ ਜਮਾਤ ਦਾ ਜਿਹੜਾ ਤੁਹਾਡਾ ਦਸੰਬਰ ਦੇ ਵਿੱਚ ਪੇਪਰ ਹੋਇਆ ਸੀ, ਉਹਦੇ ਜਿਹੜੇ ਪਹਿਲੇ 30 ਕੁਐਸਚਨ ਆਏ ਸੀਗੇ, ਉਹਨਾਂ ਦੇ ਜਿਹੜੇ ਉੱਤਰ ਹੈ, ਉਹਨਾਂ ਦੀ ਜਿਹੜੀ ਕੀ ਹੈ, ਉਹ ਅਸੀਂ ਅੱਜ ਡਿਸਕਸ ਕਰਾਂਗੇ। ਉਹਨਾਂ ਦਾ ਸਹੀ ਉੱਤਰ ਜਿਹੜਾ ਹੈਗਾ ਉਹ ਕਿਹੜਾ ਹੈ। ਪ੍ਰਸ਼ਨ ਨੰਬਰ 1, ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ, ਇਹ ਕਥਨ ਕਿਸ ਦਾ ਹੈ? ਤਾਂ ਸਹੀ ਉੱਤਰ ਹੈ ਲਾਰਡ ਐਕਟਨ, ਲਿਕਾਕ, ਬਲੰਸ਼ਲੀ, ਗਾਰਨਰ। ਤਾਂ ਸਹੀ ਉੱਤਰ 4 ਹੈ, ਗਾਰਨਰ। ਬਿਲਕੁਲ ਸਹੀ ਉੱਤਰ ਹੈ ਗਾਰਨਰ। ਗਾਰਨਰ ਨੇ ਇਹ ਗੱਲ ਕਹੀ ਸੀ। ਪ੍ਰਸ਼ਨ ਨੰਬਰ 2, ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਇਸ ਸਵਾਲ ਦਾ ਸਹੀ ਉੱਤਰ ਹੈ ਅਰਸਤੂ। ਅਰਸਤੂ ਨੇ ਕਿਹਾ ਸੀ, ਅਰਸਤੂ ਨੂੰ ਰਾਜਨੀਤੀ ਸ਼ਾਸਤਰ ਦਾ ਪਿਤਾਮਾ ਮੰਨਿਆ ਜਾਂਦਾ ਸੀ। ਪ੍ਰਸ਼ਨ ਨੰਬਰ 3, ਰਾਜਨੀਤੀ ਸ਼ਾਸਤਰ ਦੀਆਂ ਜੜ੍ਹਾਂ ਡੈਸ਼ ਵਿੱਚ ਹਨ: ਸਮਾਜ ਸ਼ਾਸਤਰ, ਇਤਿਹਾਸ, ਰਾਜਨੀਤੀ ਸ਼ਾਸਤਰ, ਭੂਗੋਲ। ਸਹੀ ਉੱਤਰ ਹੈ ਇਤਿਹਾਸ, ਆਪਸ਼ਨ ਨੰਬਰ 2। ਰਾਜਨੀਤੀ ਸ਼ਾਸਤਰ ਦੀਆਂ ਜੜ੍ਹਾਂ ਇਤਿਹਾਸ ਵਿੱਚ ਹਨ। ਪ੍ਰਸ਼ਨ ਨੰਬਰ 4, ਹੇਠ ਲਿਖਿਆਂ ਵਿੱਚੋਂ ਕਿਹੜੀ ਕਾਨੂੰਨ ਦੀ ਵਿਸ਼ੇਸ਼ਤਾ ਨਹੀਂ ਹੈ? ਕਾਨੂੰਨ ਰਾਜ ਦੁਆਰਾ ਬਣਾਏ ਤੇ ਲਾਗੂ ਕੀਤੇ ਜਾਂਦੇ ਹਨ, ਬਿਲਕੁਲ ਸਹੀ ਹੈ। ਕਾਨੂੰਨ ਨੂੰ ਮੰਨਣ ਲਈ ਸਾਰੇ ਪਾਬੰਦ ਹੁੰਦੇ ਹਨ, ਬਿਲਕੁਲ ਸਹੀ ਹੈ। ਕਾਨੂੰਨ ਦਾ ਸੰਬੰਧ ਮਨੁੱਖ ਦੇ ਬਾਹਰੀ ਜੀਵਨ ਨਾਲ ਹੁੰਦਾ ਹੈ, ਬਿਲਕੁਲ ਸਹੀ ਹੈ। ਕਾਨੂੰਨ ਦਾ ਉਦੇਸ਼ ਵਿਅਕਤੀਗਤ ਕਲਿਆਣ ਹੁੰਦਾ ਹੈ, ਇਹ ਜਿਹੜਾ ਹੈਗਾ ਕਾਨੂੰਨ ਦੀ ਵਿਸ਼ੇਸ਼ਤਾ ਨਹੀਂ ਹੈ। ਸੋ ਆਪਸ਼ਨ ਨੰਬਰ 4 ਜਿਹੜੀ ਹੈਗੀ ਹੈ, ਇਹ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 5, ਸੁਤੰਤਰਤਾ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਡੈਸ਼ ਤੋਂ ਉਪਜਿਆ, ਲਿਬਰ ਤੋਂ। ਆਪਸ਼ਨ ਨੰਬਰ 1 ਹੈ ਜਿਹੜੀ ਲਿਬਰ, ਬਿਲਕੁਲ ਸਹੀ ਉੱਤਰ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਦਾ ਜ਼ਰੂਰੀ ਤੱਤ ਨਹੀਂ ਹੈ? ਜਨਸੰਖਿਆ, ਨਿਸ਼ਚਿਤ ਇਲਾਕਾ, ਸਥਿਰਤਾ, ਪ੍ਰਭੂਸੱਤਾ। ਤਾਂ ਸਥਿਰਤਾ ਸਹੀ ਉੱਤਰ ਹੈ, ਇਹ ਜ਼ਰੂਰੀ ਤੱਤ ਨਹੀਂ ਹੈ। ਬਾਕੀ ਜਨਸੰਖਿਆ, ਨਿਸ਼ਚਿਤ ਇਲਾਕਾ, ਪ੍ਰਭੂਸੱਤਾ ਤਿੰਨ ਆਪਸ਼ਨ ਦਿੱਤੇ ਨੇ ਤੇ ਚੌਥਾ ਸਰਕਾਰ। ਇਹ ਚਾਰ ਜਿਹੜੇ ਨੇ ਰਾਜ ਦੇ ਜ਼ਰੂਰੀ ਤੱਤ ਹਨ। ਇਸ ਤੋਂ ਬਾਅਦ ਆ ਗਿਆ ਜੀ ਪ੍ਰਸ਼ਨ ਨੰਬਰ 7, ਲੋਕਤੰਤਰ ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਚੁਣੀ ਸਰਕਾਰ ਹੈ, ਇਹ ਕਥਨ ਕਿਸ ਦਾ ਹੈ? ਤਾਂ ਆਪਸ਼ਨ ਨੰਬਰ 2 ਬਿਲਕੁਲ ਸਹੀ ਉੱਤਰ ਹੈ, ਇਬਰਾਹਿਮ ਲਿੰਕਨ ਦਾ ਇਹ ਕਥਨ ਹੈ। ਪ੍ਰਸ਼ਨ ਨੰਬਰ 8, ਲੋਕਤੰਤਰ ਤੇ ਤਾਨਾਸ਼ਾਹੀ ਵਿਚਕਾਰ ਕੋਈ ਅੰਤਰ ਨਹੀਂ ਹੁੰਦਾ। ਸਹੀ, ਗਲਤ? ਬਿਲਕੁਲ ਗਲਤ ਹੈ। ਲੋਕਤੰਤਰ ਅਤੇ ਤਾਨਾਸ਼ਾਹੀ ਦੋਨੇ ਅਲੱਗ-ਅਲੱਗ ਨੇ, ਦੋਨਾਂ ਵਿਚਕਾਰ ਬਹੁਤ ਜ਼ਿਆਦਾ ਅੰਤਰ ਹੁੰਦਾ। ਲੋਕਤੰਤਰ ਜਿਵੇਂ ਆਪਾਂ ਉੱਪਰ ਪੜ੍ਹਿਆ, ਲੋਕਾਂ ਦੀ, ਲੋਕਾਂ ਲਈ ਤੇ ਲੋਕਾਂ ਦੁਆਰਾ ਚੁਣੀ ਸਰਕਾਰ ਹੁੰਦੀ ਹੈ, ਪਰ ਜਿਹੜਾ ਤਾਨਾਸ਼ਾਹੀ ਹੈ ਉਹ ਤਾਕਤ ਦੇ ਨਾਲ ਹਾਸਲ ਕੀਤੀ ਗਈ ਸੱਤਾ ਹੁੰਦੀ ਹੈ। ਇਸ ਲਈ ਦੋਨਾਂ ਦੇ ਵਿੱਚ ਬਹੁਤ ਅੰਤਰ ਹੈ। ਇਹ ਜਿਹੜਾ ਅੰਤਰ ਹੈ, ਇਹ ਜਿਹੜਾ ਪ੍ਰਸ਼ਨ ਹੈ, ਇਹ ਗਲਤ ਹੈ। ਪ੍ਰਸ਼ਨ ਨੰਬਰ 9, ਲੋਕਤੰਤਰ ਸ਼ਬਦ ਦੀ ਉਤਪਤੀ ਡੀਮੋਜ਼ ਅਤੇ ਕ੍ਰਿਟੋਜ਼ ਦੋ ਸ਼ਬਦਾਂ ਤੋਂ ਬਣੀ ਹੈ। ਇਹ ਦੋਨੋਂ ਸ਼ਬਦ ਜਿਹੜੇ ਕਿਸ ਭਾਸ਼ਾ ਤੋਂ ਨਿਕਲੇ ਹੈ? ਆਪਸ਼ਨ ਨੰਬਰ 1 ਯੂਨਾਨੀ ਭਾਸ਼ਾ ਤੋਂ। ਇਹ ਬੜੀ ਬਿਲਕੁਲ ਸਹੀ ਆਪਸ਼ਨ ਹੈ, ਇਹ ਦੋਨੇ ਸ਼ਬਦ ਯੂਨਾਨੀ ਭਾਸ਼ਾ ਤੋਂ ਨਿਕਲੇ ਹਨ। ਪ੍ਰਸ਼ਨ ਨੰਬਰ 10, ਸੰਸਦੀ ਸਰਕਾਰ ਵਿੱਚ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਵਿੱਚ ਗੂੜ੍ਹੇ ਸੰਬੰਧ ਹੁੰਦੇ ਹਨ। ਸਹੀ, ਗਲਤ? ਬਿਲਕੁਲ ਸਹੀ ਹੈ ਜੀ। ਸੰਸਦੀ ਸਰਕਾਰ ਦੀ ਮਹੱਤਵਪੂਰਨ ਵਿਸ਼ੇਸ਼ਤਾ ਹੈ, ਇਹਦੇ ਵਿੱਚ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਵਿੱਚ ਗੂੜ੍ਹੇ ਸੰਬੰਧ ਹੁੰਦੇ ਹਨ। ਪ੍ਰਧਾਨਗੀ ਸਰਕਾਰ ਦੇ ਮੁਕਾਬਲੇ ਸੰਸਦੀ ਸਰਕਾਰ ਵਧੇਰੇ ਲੋਕਤੰਤਰੀ ਹੁੰਦੀ ਹੈ। ਬਿਲਕੁਲ ਸਹੀ। ਜਿਹੜੀ ਪ੍ਰਧਾਨਗੀ ਸਰਕਾਰ, ਕਈ ਦੇਸ਼ਾਂ ਵਿੱਚ ਸੰਸਦੀ ਸਰਕਾਰ ਚੱਲਦੀ ਹੈ, ਭਾਰਤ ਦੇ ਵਿੱਚ, ਅਮਰੀਕਾ ਦੇ ਵਿੱਚ ਪ੍ਰਧਾਨਗੀ ਸਰਕਾਰ ਚੱਲਦੀ ਹੈ। ਤਾਂ ਦੋਨਾਂ ਦੇ ਜੋ ਜੇਕਰ ਮੁਕਾਬਲਾ ਕਰਨਾ ਹੋਵੇ ਜਾਂ ਕੰਪੈਰੀਜ਼ਨ ਅਸੀਂ ਕਰਦੇ ਹਾਂ, ਤਾਂ ਜ਼ਿਆਦਾ ਜਿਹੜੀ ਲੋਕਤੰਤਰੀ ਹੈ ਉਹ ਸੰਸਦੀ ਸਰਕਾਰ ਹੁੰਦੀ ਹੈ। ਇਸ ਲਈ 11ਵੇਂ ਪ੍ਰਸ਼ਨ ਦੀ ਜਿਹੜੀ ਆਪਸ਼ਨ ਨੰਬਰ ਪਹਿਲੀ ਹੈ, ਉਹ ਬਿਲਕੁਲ ਸਹੀ ਹੈ। ਪ੍ਰਸ਼ਨ ਨੰਬਰ 12, ਪੜ੍ਹਨ ਲਈ ਦੂਜੇ ਦੇਸ਼ ਗਏ ਵਿਦਿਆਰਥੀ ਨੂੰ ਅਸਥਾਈ ਵਿਦੇਸ਼ੀ ਕਿਹਾ ਜਾਂਦਾ ਹੈ। ਬਿਲਕੁਲ ਠੀਕ ਹੈ ਜੀ, ਅਸਥਾਈ ਵਿਦੇਸ਼ੀ ਹੀ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 13, ਨਾਗਰਿਕ ਅਤੇ ਵਿਦੇਸ਼ੀ ਨੂੰ ਸਮਾਨ ਅਧਿਕਾਰ ਪ੍ਰਾਪਤ ਹੁੰਦੇ ਹਨ। ਬਿਲਕੁਲ ਗਲਤ ਹੈ। ਨਾਗਰਿਕ ਨੂੰ ਵਿਦੇਸ਼ੀ ਦੇ ਮੁਕਾਬਲੇ ਜ਼ਿਆਦਾ ਅਧਿਕਾਰ ਪ੍ਰਾਪਤ ਹੁੰਦੇ ਹਨ। ਰਾਜਨੀਤਿਕ ਅਧਿਕਾਰ ਆ ਜਿਹੜੇ, ਉਹ ਨਾਗਰਿਕ ਨੂੰ ਪ੍ਰਾਪਤ ਹੁੰਦੇ ਆ, ਪਰ ਵਿਦੇਸ਼ੀ ਨੂੰ ਨਹੀਂ ਪ੍ਰਾਪਤ ਹੁੰਦੇ। ਇਸ ਲਈ ਵਿਦੇਸ਼ੀ ਨੂੰ ਕੁਝ ਅਧਿਕਾਰ ਪ੍ਰਾਪਤ ਹੁੰਦੇ ਆ, ਪਰ ਨਾਗਰਿਕ ਦੇ ਸਮਾਨ ਨਹੀਂ ਹੁੰਦੇ ਹੈਗੇ। ਸੋ ਇਹ ਜਿਹੜੀ ਸੈਂਟੈਂਸ ਹੈ, ਬਿਲਕੁਲ ਗਲਤ ਹੈ ਕਿ ਇਹ ਨਾਗਰਿਕ ਤੇ ਵਿਦੇਸ਼ੀ ਨੂੰ ਸਮਾਨ ਅਧਿਕਾਰ ਪ੍ਰਾਪਤ ਹੁੰਦੇ ਹਨ, ਬਿਲਕੁਲ ਗਲਤ ਹੈ। ਪ੍ਰਸ਼ਨ ਨੰਬਰ 14, ਹੇਠ ਲਿਖਿਆਂ ਵਿੱਚੋਂ ਕਿਹੜੇ ਦੇਸ਼ 'ਚ ਇਕਾਤਮਕ ਪ੍ਰਣਾਲੀ ਹੈ? ਤਾਂ ਜਿਹੜੀ ਆਪਸ਼ਨ ਨੰਬਰ 3 ਹੈ, ਉਹ ਬਿਲਕੁਲ ਸਹੀ ਹੈ, ਇੰਗਲੈਂਡ। ਇੰਗਲੈਂਡ ਦੇ ਵਿੱਚ ਇਕਾਤਮਕ ਪ੍ਰਣਾਲੀ ਹੈ। ਅਮਰੀਕਾ 'ਚ ਸੰਘਾਤਮਕ ਹੈ, ਭਾਰਤ ਵਿੱਚ ਮਿਸ਼ਰਣ ਹੈ ਇਕਾਤਮਕ ਤੇ ਸੰਘਾਤਮਕ ਦਾ। ਸੋ 14ਵੇਂ ਪ੍ਰਸ਼ਨ ਦੀ ਜਿਹੜੀ ਆਪਸ਼ਨ ਨੰਬਰ 3 ਬਿਲਕੁਲ ਠੀਕ ਹੈ। ਪ੍ਰਸ਼ਨ ਨੰਬਰ 15, ਡੈਸ਼ ਦੀ ਸਭ ਤੋਂ ਪੁਰਾਣੀ ਸੰਘਾਤਮਕ ਸਰਕਾਰ ਹੈ। ਅਮਰੀਕਾ, ਆਪਸ਼ਨ ਨੰਬਰ ਜਿਹੜੀ 1 ਹੈ, ਉਹ ਬਿਲਕੁਲ ਸਹੀ ਉੱਤਰ ਹੈ। ਅਮਰੀਕਾ ਦੀ ਸਭ ਤੋਂ ਪੁਰਾਣੀ ਸੰਘਾਤਮਕ ਸਰਕਾਰ ਹੈ। ਪ੍ਰਸ਼ਨ ਨੰਬਰ 16, ਪ੍ਰਸਤਾਵਨਾ ਦਾ ਆਰੰਭ "ਅਸੀਂ ਭਾਰਤ ਦੇ ਲੋਕ" ਸ਼ਬਦਾਂ ਨਾਲ ਹੁੰਦਾ ਹੈ। ਬਿਲਕੁਲ ਠੀਕ ਹੈ ਜੀ। ਪ੍ਰਸਤਾਵਨਾ ਜਿਹੜੀ ਅਸੀਂ, ਜੇ ਤੁਸੀਂ ਪ੍ਰਸਤਾਵਨਾ ਨੂੰ ਪੜ੍ਹੋਗੇ ਤਾਂ ਉੱਥੇ ਸਭ ਤੋਂ ਪਹਿਲਾਂ ਹੁੰਦਾ "ਅਸੀਂ ਭਾਰਤ ਦੇ ਲੋਕ", ਇਹਨਾਂ ਸ਼ਬਦਾਂ ਦੇ ਨਾਲ ਹੀ ਪ੍ਰਸਤਾਵਨਾ ਦਾ ਆਰੰਭ ਹੁੰਦਾ ਹੈ। ਆਪਸ਼ਨ ਨੰਬਰ 1 ਬਿਲਕੁਲ ਸਹੀ ਹੈ। 17, ਪ੍ਰਸਤਾਵਨਾ ਅਨੁਸਾਰ ਭਾਰਤ ਨੂੰ ਡੈਸ਼ ਰਾਜ ਘੋਸ਼ਿਤ ਕੀਤਾ ਗਿਆ ਹੈ। ਤਾਂ ਜਿਹੜੀ ਦੂਜੀ ਆਪਸ਼ਨ ਹੈ, ਧਰਮ ਨਿਰਪੱਖ, ਧਾਰਮਿਕ ਨਹੀਂ, ਧਰਮ ਨਿਰਪੱਖ ਰਾਜ ਘੋਸ਼ਿਤ ਕੀਤਾ ਗਿਆ ਹੈ ਪ੍ਰਸਤਾਵਨਾ ਅਨੁਸਾਰ ਭਾਰਤ ਨੂੰ। 18 ਨੰਬਰ ਪ੍ਰਸ਼ਨ ਆ ਗਿਆ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਮੌਲਿਕ ਅਧਿਕਾਰ ਨਹੀਂ ਹੈ? ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਸੰਵਿਧਾਨਕ ਉਪਚਾਰਾਂ ਦਾ ਅਧਿਕਾਰ, ਇਹ ਸਾਰੇ ਮੌਲਿਕ ਅਧਿਕਾਰ ਹਨ। ਤੇ ਆਪਸ਼ਨ ਨੰਬਰ 3 ਸਾਡਾ ਉੱਤਰ ਹੈ, ਸੂਚਨਾ ਦਾ ਅਧਿਕਾਰ, ਇਹ ਮੌਲਿਕ ਅਧਿਕਾਰ ਨਹੀਂ ਹੈ। ਪ੍ਰਸ਼ਨ ਨੰਬਰ 19, ਭਾਰਤ ਵਿੱਚ ਦਲ ਬਦਲੀ ਦੀ ਮਨਾਹੀ ਕਿਹੜੀ ਸੰਵਿਧਾਨਕ ਸੋਧ ਰਾਹੀਂ ਕੀਤੀ ਗਈ ਸੀ? ਤਾਂ ਆਪਸ਼ਨ ਨੰਬਰ 4, 52ਵੀਂ, 52, ਇਹ ਸੋਧ ਰਾਹੀਂ ਦਲ ਬਦਲੀ ਦੀ ਮਨਾਹੀ ਭਾਰਤ ਦੇ ਵਿੱਚ ਕੀਤੀ ਗਈ ਸੀ। ਆਪਸ਼ਨ ਨੰਬਰ 4 ਸਾਡਾ ਬਿਲਕੁਲ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 20, ਵਿੱਦਿਆ ਦੇ ਅਧਿਕਾਰ ਨੂੰ ਸੰਵਿਧਾਨ ਵਿੱਚ ਕੀਤੀ ਗਈ ਕਿਹੜੀ ਸੋਧ ਅਨੁਸਾਰ ਮੌਲਿਕ ਅਧਿਕਾਰ ਬਣਾਇਆ ਗਿਆ ਹੈ? ਤਾਂ ਆਪਸ਼ਨ ਨੰਬਰ 1 ਬਿਲਕੁਲ ਸਹੀ ਉੱਤਰ ਹੈ। ਸਾਡੇ ਸੰਵਿਧਾਨ ਦੇ ਵਿੱਚ 2002 ਦੇ ਵਿੱਚ 86ਵੀਂ ਸੰਵਿਧਾਨਕ ਸੋਧ ਹੋਈ ਸੀ। ਇਸ ਸੋਧ ਰਾਹੀਂ ਵਿੱਦਿਆ ਦੇ ਅਧਿਕਾਰ ਨੂੰ 21A ਦੇ ਤਹਿਤ ਮੌਲਿਕ ਅਧਿਕਾਰ ਬਣਾਇਆ ਗਿਆ ਸੀ।
ਪ੍ਰਸ਼ਨ ਨੰਬਰ 21, ਭਾਰਤ ਦੇ ਸੰਵਿਧਾਨ ਵਿੱਚ 7 ਮੌਲਿਕ ਅਧਿਕਾਰ ਸ਼ਾਮਲ ਹਨ। ਸਹੀ, ਗਲਤ? ਬਿਲਕੁਲ ਗਲਤ ਹੈ ਜੀ। ਜਦੋਂ ਸਾਡਾ ਸੰਵਿਧਾਨ ਬਣਿਆ ਉਦੋਂ 7 ਮੌਲਿਕ ਅਧਿਕਾਰ ਸੀ, ਪਰ ਬਾਅਦ ਦੇ ਵਿੱਚ ਸੰਵਿਧਾਨਕ ਸੋਧ ਰਾਹੀਂ ਜਿਹੜਾ ਸੰਪਤੀ ਦਾ ਅਧਿਕਾਰ ਸੀ ਉਹਨੂੰ ਮੌਲਿਕ ਅਧਿਕਾਰਾਂ ਵਾਲੇ ਅਧਿਆਇ ਚੋਂ ਕੱਢ ਕੇ ਸਿਰਫ ਕਾਨੂੰਨੀ ਅਧਿਕਾਰ ਤੱਕ ਸੀਮਿਤ ਕਰ ਦਿੱਤਾ ਸੀ। ਸੋ ਇਸ ਸਮੇਂ ਸਾਡੇ ਸੰਵਿਧਾਨ ਦੇ ਵਿੱਚ 6 ਮੌਲਿਕ ਅਧਿਕਾਰ ਹੈ, ਨਾ ਕਿ 7। ਪ੍ਰਸ਼ਨ ਨੰਬਰ 22, ਆਰਟੀਕਲ 36 ਤੋਂ 51 ਤੱਕ ਰਾਜਨੀਤੀ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਭਾਰਤੀ ਸੰਵਿਧਾਨ ਵਿੱਚ ਹੈ। ਬਿਲਕੁਲ ਸਹੀ ਹੈ। ਸਾਡੇ ਸੰਵਿਧਾਨ ਦੇ ਭਾਗ ਚੌਥੇ ਵਿੱਚ ਅਨੁਛੇਦ 36 ਤੋਂ 51 ਤੱਕ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਕੀਤਾ ਗਿਆ ਹੈ। ਪ੍ਰਸ਼ਨ ਨੰਬਰ 23, ਮੌਲਿਕ ਕਰਤੱਵ ਸੰਵਿਧਾਨ ਵਿੱਚ 1950 ਨੂੰ ਸ਼ਾਮਲ ਕੀਤੇ ਗਏ। ਸਹੀ, ਗਲਤ? ਬਿਲਕੁਲ ਗਲਤ ਹੈ ਜੀ। ਸਾਡਾ ਸੰਵਿਧਾਨ ਲਾਗੂ ਹੋਇਆ ਸੀ 26 ਜਨਵਰੀ 1950 ਨੂੰ। ਉਸ ਸਮੇਂ ਮੌਲਿਕ ਅਧਿਕਾਰ ਤਾਂ ਸ਼ਾਮਲ ਕੀਤੇ ਗਏ ਸੀ, ਪਰ ਮੌਲਿਕ ਕਰਤੱਵਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ ਸੀਗਾ। ਮੌਲਿਕ ਕਰਤੱਵਾਂ ਨੂੰ ਬਾਅਦ ਦੇ ਵਿੱਚ ਜਿਹੜਾ ਹੈਗਾ 44ਵੀਂ ਸੋਧ ਰਾਹੀਂ ਜਿਹੜਾ ਹੈਗਾ ਸ਼ਾਮਲ ਕੀਤਾ ਗਿਆ ਸੀ 1976 ਦੇ ਵਿੱਚ। ਸੋ ਮੌਲਿਕ ਅਧਿਕਾਰ, ਮੌਲਿਕ ਕਰਤੱਵ ਨੇ ਜਿਹੜੇ ਉਹ 1950 ਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ ਸੀ। ਇਹ ਬਿਲਕੁਲ ਗਲਤ ਹੈ। ਭਾਰਤੀ ਸੰਵਿਧਾਨ ਦੀ ਧਾਰਾ 1 ਵਿੱਚ ਭਾਰਤ ਨੂੰ ਡੈਸ਼ ਰਾਜ ਘੋਸ਼ਿਤ ਕੀਤਾ ਗਿਆ ਹੈ। ਰਾਜਾਂ ਦਾ ਸੰਘ। ਆਪਸ਼ਨ ਨੰਬਰ 1 ਬਿਲਕੁਲ ਸਹੀ ਉੱਤਰ ਹੈ। ਭਾਰਤ ਦੇ ਸੰਵਿਧਾਨ ਦੀ ਧਾਰਾ 1 ਵਿੱਚ ਭਾਰਤ ਨੂੰ ਰਾਜਾਂ ਦਾ ਸੰਘ ਘੋਸ਼ਿਤ ਕੀਤਾ ਗਿਆ ਹੈ। ਪ੍ਰਸ਼ਨ ਨੰਬਰ 25, ਰਾਸ਼ਟਰਪਤੀ ਦੇ ਅਹੁਦੇ ਲਈ ਘੱਟੋ ਘੱਟ ਕਿੰਨੀ ਉਮਰ ਚਾਹੀਦੀ ਹੈ? ਤਾਂ ਰਾਸ਼ਟਰਪਤੀ ਦੇ ਅਹੁਦੇ ਲਈ 35 ਸਾਲ। ਆਪਸ਼ਨ ਨੰਬਰ 3 ਸਾਡਾ ਬਿਲਕੁਲ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 26, ਸੰਘੀ ਮੰਤਰੀ ਪ੍ਰੀਸ਼ਦ ਦੇ ਵਿਰੁੱਧ ਸੰਘੀ ਮੰਤਰੀ ਪ੍ਰੀਸ਼ਦ ਵਿੱਚ ਵੱਧ ਤੋਂ ਵੱਧ ਕਿੰਨੇ ਮੈਂਬਰ ਸ਼ਾਮਲ ਕੀਤੇ ਜਾ ਸਕਦੇ ਹਨ? ਤਾਂ 15% ਦਾ ਹੈ ਕਿ ਕੁੱਲ ਜਿੰਨੀਆਂ ਸੀਟਾਂ ਨੇ ਉਹਦਾ 15% ਜਿਹੜਾ ਹੈਗਾ ਤੋਂ ਵੱਧ ਮੰਤਰੀ ਨਹੀਂ ਹੋ ਸਕਦੇਗੇ। ਇਸ ਲਈ ਵੱਧ ਤੋਂ ਵੱਧ 15% ਤੋਂ ਵੱਧ ਨਹੀਂ ਹੋ ਸਕਦੇ। ਤਾਂ ਸਾਡੇ 550 ਸੀਟਾਂ ਨੇ ਲਗਭਗ, ਤਾਂ 82 ਮੈਂਬਰ ਬਣਦੇ ਨੇ। 82 ਤੋਂ ਵੱਧ ਜਿਹੜੇ ਮੈਂਬਰ ਨੇ ਉਹ ਮੰਤਰੀ ਪ੍ਰੀਸ਼ਦ ਦੇ ਵਿੱਚ ਸ਼ਾਮਲ ਨਹੀਂ ਕੀਤੇ ਜਾ ਸਕਦੇ। ਪ੍ਰਧਾਨ ਮੰਤਰੀ ਸੂਰਜ ਹੈ ਜਿਸ ਦੇ ਦੁਆਲੇ ਦੂਸਰੇ ਸਾਰੇ ਗ੍ਰਹਿ ਘੁੰਮਦੇ ਹਨ। ਇਹ ਕਿਸ ਦਾ ਕਥਨ ਹੈ? ਤਾਂ ਆਪਸ਼ਨ ਨੰਬਰ 3 ਆਈਵਰ ਜੈਨਿੰਗਸ, ਇਹਨਾਂ ਨੇ ਕਿਹਾ ਸੀ ਕਿ ਪ੍ਰਧਾਨ ਮੰਤਰੀ ਸੂਰਜ ਹੈ ਔਰ ਜਿਸ ਦੇ ਦੁਆਲੇ ਸਾਰੇ ਗ੍ਰਹਿ ਘੁੰਮਦੇ ਹਨ। ਪ੍ਰਸ਼ਨ ਨੰਬਰ 28, ਇਹ ਕੌਣ ਫੈਸਲਾ ਕਰਦਾ ਹੈ ਕਿ ਸੰਬੰਧਿਤ ਬਿੱਲ ਧੰਨ ਬਿੱਲ ਹੈ ਜਾਂ ਨਹੀਂ? ਤਾਂ ਆਪਸ਼ਨ ਨੰਬਰ 3 ਸਪੀਕਰ। ਇਹ ਸਪੀਕਰ ਫੈਸਲਾ ਕਰਦਾ ਹੈ ਕਿ ਜਿਹੜਾ ਬਿੱਲ ਪੇਸ਼ ਕੀਤਾ ਗਿਆ ਹੈ ਧੰਨ ਬਿੱਲ ਹੈ ਜਾਂ ਸਧਾਰਨ ਬਿੱਲ ਹੈ। ਪ੍ਰਸ਼ਨ ਨੰਬਰ 29, ਹੇਠ ਲਿਖਿਆਂ ਵਿੱਚੋਂ ਭਾਰਤ ਦਾ ਕਿਹੜਾ ਰਾਸ਼ਟਰਪਤੀ ਸਰਬਸੰਮਤੀ ਨਾਲ ਚੁਣਿਆ ਗਿਆ ਸੀ? ਤਾਂ ਆਪਸ਼ਨ ਨੰਬਰ 1 ਬਿਲਕੁਲ ਸਹੀ ਉੱਤਰ ਹੈ, ਸ਼੍ਰੀ ਨੀਲਮ ਸੰਜੀਵਾ ਰੈੱਡੀ। ਇਹਨਾਂ ਨੂੰ ਸਰਬਸੰਮਤੀ ਨਾਲ ਰਾਸ਼ਟਰਪਤੀ ਚੁਣਿਆ ਗਿਆ ਸੀ।
ਪ੍ਰਸ਼ਨ ਨੰਬਰ 30, ਸੰਵਿਧਾਨ ਵਿੱਚ ਕਿਹੜੀ ਧਾਰਾ ਅਧੀਨ ਸੰਵਿਧਾਨਕ ਸੰਕਟ ਕਾਲ ਦੀ ਵਿਵਸਥਾ ਕੀਤੀ ਗਈ ਹੈ? ਤਾਂ ਆਪਸ਼ਨ ਨੰਬਰ 3 ਸਾਡਾ ਬਿਲਕੁਲ ਸਹੀ ਉੱਤਰ ਹੈ। ਆਰਟੀਕਲ 356 ਦੇ ਅਧੀਨ ਜਿਹੜੀ ਹੈ ਸੰਵਿਧਾਨਕ ਸੰਕਟ ਕਾਲ ਦੀ ਵਿਵਸਥਾ ਉਹ ਕੀਤੀ ਗਈ ਹੈ। ਸੋ ਇਹ ਸੀ ਜਿਹੜੇ ਪ੍ਰਸ਼ਨ ਜਿਹੜੇ ਇਸ ਸਾਲ 11ਵੀਂ ਦਾ ਜਿਹੜਾ ਪੇਪਰ ਹੋਇਆ ਸੀ ਦਸੰਬਰ ਦੇ ਵਿੱਚ, ਉਹਦੇ ਜਿਹੜੇ ਪਹਿਲੇ 30 ਕੁਐਸਚਨ ਸੀ, ਜਿਹੜੇ MCQ type ਜਾਂ 1 ਇੱਕ ਇੱਕ ਨੰਬਰ ਦੇ ਕੁਐਸਚਨ ਸੀ, ਉਹਨਾਂ ਦੀ ਉੱਤਰ ਕੀ। ਉਮੀਦ ਹੈ ਤੁਸੀਂ ਇਸ ਦੇ ਨਾਲ ਆਪਣੇ ਪ੍ਰਸ਼ਨਾਂ ਨੂੰ ਚੈੱਕ ਵੀ ਕਰ ਪਾਓਗੇ ਅਤੇ ਨਾਲ ਹੀ ਤੁਸੀਂ ਸਹੀ ਪ੍ਰਸ਼ਨਾਂ ਦੇ ਉੱਤਰ ਵੀ ਜਾਣ ਸਕੋਗੇ, ਤਾਂ ਕਿ ਆਉਣ ਵਾਲੇ ਐਗਜ਼ਾਮਾਂ ਦੇ ਵਿੱਚ ਵੀ ਇਹ ਪ੍ਰਸ਼ਨ ਰਿਪੀਟ ਹੁੰਦੇ ਰਹਿੰਦੇ ਆ। ਇਸ ਤੋਂ ਇਲਾਵਾ ਇੱਕ ਐਕਸਟਰਾ ਜਾਣਕਾਰੀ ਹੈ ਕਿ ਮੈਂ ਆਪਣਾ ਇੱਕ ਨਵਾਂ ਚੈਨਲ ਜਿਹੜਾ ਹੈ ਲਾਂਚ ਕੀਤਾ ਹੈ, ਔਨ the ਗੋ। ਉਹਦਾ ਜਿਹੜਾ ਲਿੰਕ ਹੈ ਤੁਹਾਨੂੰ ਮੇਰੇ ਇਸ ਚੈਨਲ ਦੇ ਕਮਿਊਨਿਟੀ ਲਿੰਕ ਦੇ ਵਿੱਚ ਜਾ ਕੇ ਮਿਲ ਜਾਏਗਾ, ਔਨ the ਗੋ। ਉਹਦੇ ਵਿੱਚ ਮੈਂ ਟਰੈਕਿੰਗ, ਹਾਈਕਿੰਗ, ਟਰੈਵਲਿੰਗ ਦੀਆਂ ਜਿਹੜੀਆਂ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰਦਾ। ਉਸ ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰਨਾ ਹੈ ਤੇ ਨਾਲ ਹੀ ਅੱਗੇ ਫਾਰਵਰਡ ਵੀ ਕਰਨਾ ਹੈ। Thank you.